ਸ਼ਹਿਰ ਦੀ ਮੰਡੀਰ ਬਾਈ ਆ ਕੇ ਬੁਲਾਏ। ਤੇਰੇ ਨਾਲ ਦੀਆਂ ਮਿੱਤਰਾਂ ਦਾ ਟਾਈਮ ਚੱਕਦੀ, ਉਹ ਦੱਸਦੀ ਨੀ ਜੋ ਥੋੜੀ ਰੱਖਦੀ। ਮਿੰਟ ਵੀ ਨੀ ਲਾਉਂਦੇ ਬੰਦਾ ਖੜਕਾਉਣ ਨੂੰ, ਨਾਲ ਦੇ ਯਾਰ ਰਹਿੰਦੇ ਗੇਮ ਪਾਉਣ ਨੂੰ। ਉਹਨੂੰ ਪੈਂਦੀਆਂ ਪੱਕੀਆਂ ਬੋਰ ਪੰਤਾਲੀ ਚ ਨੀ ਗੱਡੀ ਕਾਲੀ ਚ।
ਸੋ ਦੋਸਤੋ ਦੇਖੋ, ਕਹਿੰਦੇ ਜਿਹਦੇ ਕੋਲ ਤਰੀਕਾ ਇੱਥੇ ਅਮਰੀਕਾ। ਸਿਰਫ ਨੱਚਦਾ ਫਿਰਦਾ ਤੇ ਦੋ ਬੰਦੇ ਨਾਲ ਇਹਦੇ ਪੈਸੇ ਇਕੱਠੇ ਕਰਦੇ ਫਿਰਦੇ ਆ। ਉਹ ਦੇਖੋ। ਸੋ ਦੇਖੋ, ਪੰਜ ਚਾਰ ਸੌ ਬੰਦਾ ਖੜਾ ਦੇਖੀ ਜਾਂਦਾ। ਇਹ ਦਿਹਾੜੀ ਬਣਾਉਣੀ ਆ, ਸ਼ਰਮ ਨਾ ਮੰਨਿਆ ਕਰੋ। ਤੇ ਕੰਮ ਦੇਖੋ, ਸਿਰਫ ਇੱਕ ਨੱਚਣਾ ਇਕੱਲਾ ਬਸ।
ਲੱਗ ਰਿਹਾ।